ਸਾਹਮਣੇ ਦੇਖਿਓ ਜੀ। ਓਕੇ। ਅੱਖੀ ਦਾ ਬਈ ਲੈ ਜਾਓ।
ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਨ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਾਹਿਬ ਤਜਿੰਦਰਪਾਲ ਸਿੰਘ ਸੰਧੂ ਜੀ, ਰਣਜੀਤ ਟਿਵਾਣਾ ਜੀ, ਸਾਡੇ ਇਸ ਸਰਕਲ ਦੇ ਪ੍ਰਧਾਨ ਸਾਹਿਬ ਸਾਹਨਵੀਰ ਜੀ, ਸਾਹਨਵੀਰ ਸਿੰਘ ਜੀ, ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਸ਼ਮਸ਼ੇਰ ਸਿੰਘ ਜੀ, ਪ੍ਰਗਟ ਸਿੰਘ, ਸਾਹਿਬ ਸਿੰਘ ਛੀਨਾ ਜੀ, ਸਾਹਿਬ ਸਿੰਘ ਚਹਿਲ ਜੀ, ਸਾਹਿਬ ਸਿੰਘ ਗੁਰਾਇਆ ਜੀ, ਰਛਪਾਲ ਸਿੰਘ ਜੀ ਛੀਨਾ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗਦੇ ਕੋਈ ਨਹੀਂ। ਅੱਜ ਦੇਖੋ, ਦੋ ਵਾਰੀ ਕਾਂਗਰਸ ਨੇ ਜਿਹੜੀ ਹੈ ਨਾ ਸਰਕਾਰ ਬਣਾਈ, ਪਹਿਲਾਂ ਕਾਂਗਰਸ ਨੇ, ਫਿਰ ਆਮ ਆਦਮੀ ਪਾਰਟੀ ਨੇ। ਯਾਦ ਕਰੋ, ਅਮਰਿੰਦਰ ਸਿੰਘ ਕਿਆ ਕਹਿੰਦਾ ਥਾ ਕਿ ਇੱਕ ਵਾਰੀ ਮੈਨੂੰ ਬਣਾ ਦਿਓ, ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦੂੰਗਾ, ਬੈਂਕਾਂ ਦਾ ਵੀ ਕਰ ਦੂੰਗਾ। ਕਿੰਨਾ ਕੁ ਹੋਇਆ ਤੁਹਾਨੂੰ ਪਤਾ ਹੈ। ਫਿਰ ਕਹਿਣ ਲੱਗਿਆ ਆਟਾ ਦਾਲ ਨਾਲ ਘਿਓ, ਚਾਹ, ਚੀਨੀ ਵੀ ਦੇ ਦੂੰਗਾ, ਮੁੜ ਕੇ ਦਾਲ ਵੀ ਨਹੀਂ ਮਿਲੀ। ਕਹਿਣ ਲੱਗਿਆ ਸਗਨ ਸਕੀਮ ਇਕਵੰਜਾ ਹਜ਼ਾਰ ਕਰ ਦੂੰਗਾ, ਮੁੜ ਕੇ ਇੱਕੀ ਵੀ ਨਹੀਂ ਮਿਲਿਆ। ਹਰ ਘਰ ਸਰਕਾਰੀ ਨੌਕਰੀ ਦੇ ਦੂੰਗਾ, ਹਰ ਘਰ, ਕਿਸੇ ਨੂੰ ਵੀ ਨਹੀਂ ਮਿਲੀ। ਪੈਨਸ਼ਨ ਇਕੱਤੀ ਸੌ ਕਰ ਦੂੰਗਾ, ਸਾਢੇ ਸੱਤ ਸੌ ਵੀ ਨਹੀਂ ਮਿਲਿਆ। ਫਿਰ ਕਹਿਣ ਲੱਗਿਆ ਅਕਾਲੀ ਤਾਂ ਸਾਈਕਲ ਦੇ ਆ ਬੱਚਿਆਂ ਨੂੰ।
ਮੈਂ ਕਹਿ ਰਿਹਾ ਜੀ, ਨੇਰੀ ਵਾਲੀ ਆਈ ਪਈ ਹੈ ਉਰੇ ਤਾਂ, ਜਿੱਥੇ ਦੇਖੋ ਤਖੜੀ ਤਕੜੀ ਤਕੜੀ, ਤੇ ਸ਼ਰਮਾ ਜੀ ਦਾ ਨਾਂ ਹੀ ਵੱਜਦਾ ਉਰੇ ਤਾਂ ਪੂਰੇ। ਤੇ ਜੀ
ਮਸੀਗਣ ਪਿੰਡ ਚ ਕਿੰਨੀ ਕੁ ਵੋਟ ਨਾਲ ਜਿਤਾਓਗੇ?
ਮੈਂ ਕਿਹਾ ਮਸੀਗਣ ਘੱਟੋ ਘੱਟ ਪੱਚੀ ਸੌ ਵੋਟਾਂ ਚੋਂ ਸਾਨੂੰ ਪੈਣਗੀਆਂ ਦੋ ਹਜ਼ਾਰ ਵੋਟਾਂ, ਇਹ ਤਾਂ ਪੱਕਾ ਹੈ। ਲੋਕਾਂ ਨੇ ਕਰ ਲਿਆ ਵੀ ਇਹ ਐਤਕੀ ਤਾਂ ਤੱਖੜੀ ਨੂੰ ਜਿਤਾਉਣਾ ਹੈ।
ਹੋਰ ਵੀ ਪਾਰਟੀ ਹੈਗੀਆਂ, ਗਾਂਧੀ ਵੀ ਹੈਗਾ, ਡਾਕਟਰ ਬਲਵੀਰ ਵੀ ਹੈਗਾ ਤੇ ਮਹਾਰਾਣੀ ਪਰਨੀਤ ਕੌਰ।
ਉਹ ਤਾਂ ਸਭ ਸਭ ਉਹ ਸਭ ਨੂੰ ਪਤਾ ਵੀ ਦਲ ਬਦਲੂ ਹੈ। ਲੋਕਾਂ ਨੇ ਸੋਚ ਲਿਆ, ਹੁਣ ਮਨ ਬਣਾ ਲਿਆ। ਹੁਣ ਲੋਕ ਸੋਚਦੇ ਨਹੀਂ ਆ ਵੀ ਜਿਹੜੇ ਦਲ ਬਦਲੂ ਆ ਉਹਨਾਂ ਨੂੰ ਵੋਟਾਂ ਪਾਉਣੀਆਂ, ਐਤਕੀ ਤਾਂ ਆਪਾਂ ਅਹ, ਤੱਖੜੀ ਨੂੰ ਵੋਟਾਂ ਪਾਉਣੀਆਂ, ਸਾਰਿਆਂ ਨੇ ਸੋਚਿਆ ਪਿਆ। ਹੁਣ ਤਾਂ ਨੇਰੀ ਲਿਆਈ ਵੀ ਹੈ। ਮੈਂ ਕਿਹਾ ਤੁਸੀਂ ਦੇਖਿਓ ਜਦ ਚਾਰ ਤਰੀਕ ਨੂੰ ਬੈਲਟ ਖੁੱਲ੍ਹਣੇ ਆ ਨਾ, ਕਿਵੇਂ ਖੁੱਲੂਗੇ ਉਹ ਤੁਸੀਂ ਤੁਹਾਨੂੰ ਪਤਾ ਲੱਗੂਗਾ। ਨੇਰੀ ਆਉਂਗੀ, ਉੱਥੇ ਬਟਨੀ ਦੱਬ ਦੱਬ ਕੇ ਲੋਕਾਂ ਨੇ ਫੱਟੇ ਚੱਕ ਦੇਣੇ ਆ, ਤੁਸੀਂ ਦੇਖਿਓ ਫਿਰ।
ਵੋਟਰਾਂ ਕੀ ਅਪੀਲ ਕਰਦੇ?
ਹਾਂਜੀ,
ਵੋਟਰਾਂ ਕੀ ਅਪੀਲ ਕਰਦੇ?
ਵੋਟਰਾਂ ਤੋਂ ਮੈਂ ਅਪੀਲ ਕਰਦਾ, ਤੁਸੀਂ ਬਸ ਬਟਨ ਦਾ ਨਾ ਨਾਮ ਉਹ ਨਿਸ਼ਾਨ ਮਿਟਾ ਦਿਓ, ਤੁਸੀਂ ਦੱਬ ਦੱਬ ਕੇ ਇਹੋ ਜਿਹਾ ਕਰ ਦਿਓ ਉਹਨੂੰ ਵੀ ਹਾਂ ਉੱਥੇ ਬਸ ਤੱਕੜੀ ਹੀ ਦਿਖੇ।
ਗੱਲ ਕਰੀਏ ਮੈਂ ਪਿਆਰ ਤੇ ਪਹਿਲਾਂ ਕਰਦੇ ਸੀ, ਕੀ ਕਾਰਨ ਰਿਹਾ ਕਿ ਅਕਾਲੀ ਦਲ ਜੁਆਇਨ ਕਰ?
ਕਾਂਗਰਸ ਨੇ ਕੰਮ ਹੀ ਨਹੀਂ ਕਰਾਇਆ ਕੁਝ ਜੀ। ਤੁਸੀਂ ਦੇਖ ਲਓ, ਤੁਹਾਡੇ ਪੰਜ ਸਾਲ ਕਾਂਗਰਸ ਦੀ ਗਵਰਨਮੈਂਟ ਰਹੀ ਹੈ, ਉੱਥੇ ਕੋਈ ਕੰਮ ਹੀ ਨਹੀਂ ਕਰਾਇਆ ਕੁਝ। ਪਰਨੀਤ ਕੌਰ ਜੀ ਐਮਪੀ ਰਹੇ ਚਾਰ ਵਾਰ, ਉਹਨਾਂ ਨੇ ਕੋਈ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਇਆ ਉਹਨਾਂ ਨੇ। ਆਪਣੇ ਅਹ, ਘਰ ਤੋਂ ਬਾਹਰ ਨਿਕਲੇ ਹੀ ਨਹੀਂ, ਲੋਕਾਂ ਦਾ ਧੰਨਵਾਦ ਨਹੀਂ ਕਰਨਗੇ ਚਾਰ ਵਾਰ।
ਕਿੰਨਾ ਕੀ ਉਮੀਦਾਂ ਤੁਹਾਨੂੰ ਐਨ ਕੇ ਸ਼ਰਮਾ ਜੀ ਤੋਂ?
ਹੈਂ?
ਉਮੀਦਾਂ ਕਿੰਨੀ ਕੁ ਤੁਹਾਨੂੰ ਐਨ ਕੇ ਸ਼ਰਮਾ?
ਮੈਂ ਕਹਿ ਰਿਹਾ ਜੀ, ਤੁਸੀਂ ਚਾਰ ਤਰੀਕ ਨੂੰ ਨਤੀਜਾ ਦੇਖਿਓ, ਆਪਣੇ ਆਪ ਪਤਾ ਲੱਗ ਜਾਣਾ, ਲੋਕਾਂ ਨੇ ਵਾਹਵਾ ਕਰਾਈ ਪਈ ਹੈ।